ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਕਿ ਲੁਧਿਆਣਾ ਦੇ ਬੀਤੀ ਦੇਰ ਰਾਤ ਇੱਕ ਨਾਮੀ ਕਾਰੋਬਾਰੀ, ਜਿਹੜੇ ਕਿ ਬੈਟਰੀਆਂ ਦੇ ਕਾਰੋਬਾਰ ਕਰਦੇ ਸੀ, ਉਹਨਾਂ ਦੇ ਉੱਤੇ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਲੁੱਟ ਦੀ ਨੀਅਤ ਦੇ ਨਾਲ ਜਿਹੜੇ ਇਹ ਲੁਟੇਰੇ ਆਏ ਸੀ, ਜਿਨ੍ਹਾਂ ਦੇ ਵੱਲੋਂ ਉਹਨਾਂ ਦੀ ਗੱਡੀ ਖੋਹ ਲਿੱਤੀ ਗਈ। ਦੱਸਦੀ ਹੈ ਕਿ ਇਹ ਜਿਹੜਾ ਦੰਪਤੀ ਹੈ, ਦੋਨੋਂ ਖਾਣਾ ਖਾਣ ਦੇ ਲਈ ਰਾਤ ਨੂੰ ਕਿਤੇ ਨਿਕਲਦੇ ਨੇ ਤੇ ਵਾਪਸੀ ਵੇਲੇ ਜਿਹੜੀ ਇਹ ਘਟਨਾ ਉਹਨਾਂ ਦੇ ਨਾਲ ਵਾਪਰੀ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਦੀ ਜਿਹੜੀ ਵਾਈਫ ਹੈ, ਉਹਦੀ ਜਿਹੜੀ ਡੈਥ ਵੀ ਦੱਸੀ ਜਾ ਰਹੀ ਹੈ। ਇੱਥੇ ਜੇ ਗੱਲ ਕਰੀਏ ਤਾਂ ਪਰਿਵਾਰ ਦੇ ਵੱਲੋਂ ਵੱਡੇ ਸਵਾਲ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਖੜੇ ਕੀਤੇ ਜਾ ਰਹੇ ਨੇ ਕਿ ਕੋਈ ਵੀ ਉੱਥੇ ਜਿਹੜੀ ਪੈਟਰੋਲਿੰਗ ਜਿਹੜੀ ਹੈ ਨਹੀਂ ਕੀਤੀ ਜਾ ਰਹੀ ਸੀ ਤੇ ਪੁਲਿਸ ਨੂੰ ਆਉਣ ਦੇ ਵੇਲੇ ਵੀ ਜਿਹੜਾ ਸਮਾਂ ਲੱਗਾ। ਫਿਲਹਾਲ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਲੁਧਿਆਣਾ ਦੇ ਡੀਐਮਸੀ ਦੇ ਬਾਹਰ ਜਿਹੜੇ ਪਰਿਜਨ ਨੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ।
ਜੋ ਹੁਣ ਉਹਨਾਂ ਦੇ ਹਸਬੈਂਡ ਦੱਸਦੇ ਪਏ ਨੇ ਕਿ ਉਹਨਾਂ ਨੇ ਉੱਥੇ ਰੋਡ 'ਤੇ ਉਹਨਾਂ ਨੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ, ਉਹਨਾਂ ਨੂੰ ਆਪਣਾ ਕੜਾ, ਚੈਨੀ, ਗੱਡੀ ਸਾਰਾ ਕੁਝ ਖੋਹ ਕੇ ਲੈ ਗਏ ਅਤੇ ਜਿਹੜੇ ਉਹਨਾਂ ਦੇ ਹਸਬੈਂਡ ਸੀਗੇ ਉਹ ਉਹਨਾਂ ਨੂੰ ਬੇਹੋਸ਼ ਕਰਕੇ ਉੱਥੇ ਸਿੱਟਤਾ ਅਤੇ ਜਦੋਂ ਉਹਨਾਂ ਨੇ ਹੋਸ਼ ਆਈ, ਦੇਖਿਆ ਸਾਰਾ ਕੁਛ, ਮਤਲਬ ਵਾਈਫ ਮਤਲਬ ਬਹੁਤ ਬੁਰੇ ਹਾਲਤ 'ਚ ਸੀ ਅਤੇ ਕਿਸੇ ਨੇ ਕੋਈ ਹੈਲਪ ਨਹੀਂ ਦਿੱਤੀ। ਮਤਲਬ ਗੱਡੀਆਂ ਰੋਕੀਆਂ, ਕੋਈ ਗੱਡੀ ਨਹੀਂ ਰੁਕੀ, ਕੁਛ ਨਹੀਂ ਰੁਕਿਆ ਅਤੇ ਮਤਲਬ DMC ਪਹੁੰਚਦੇ ਪਹੁੰਚਦੇ ਉਹਨਾਂ ਨੂੰ 1-1.5 ਘੰਟਾ, 2 ਘੰਟੇ ਤੱਕ ਪਹੁੰਚ ਗਏ। ਮਤਲਬ ਕੋਈ ਪੁਲਿਸ ਦੇ ਉਹ ਇਹ ਕਹਿ ਰਹੇ ਕਿ ਪੁਲਿਸ ਜੋ ਵੀ ਆਏ ਅਤੇ ਮਤਲਬ ਉਹਨਾਂ ਨੇ ਪੈਰੀ ਹੱਥ ਲਾਇਆ ਕਿ ਮਤਲਬ ਮੈਨੂੰ ਬਚਾ ਲਓ। ਮਤਲਬ ਜੋ PCR ਉੱਥੇ 1-1.5 ਘੰਟੇ ਦਾ ਮਤਲਬ ਬਾਅਦ ਪਹੁੰਚੀ ਅਤੇ ਫਿਰ DMC ਪਹੁੰਚੇ ਆ ਤਿੰਨ।
ਠੀਕ ਹੈ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰ, ਪੰਜਾਬ ਹੈ, ਦੇਖੋ, ਮਤਲਬ ਆਪਾਂ ਜੇ ਉਰੇ ਸੇਫ ਹੀ ਨਹੀਂ ਹੈਗੇ, ਮਤਲਬ ਤੁਸੀਂ ਆਪਣਾ ਕੋਈ ਨਾਲ ਗੱਡੀਆਂ ਨਹੀਂ ਰੱਖ ਸਕਦੇ ਜਾਂ ਮਤਲਬ ਤੁਹਾਡੇ ਹਿਊਮਨ ਬੀਇੰਗ ਹੈ, ਉਹਨਾਂ ਨੂੰ ਉਹਨਾਂ ਨੇ ਮਾਰ ਕੇ ਸਿੱਟਤਾ ਅਤੇ ਆਪਾਂ ਕੀ ਮੰਗ ਕਰ ਸਕਦੇ ਹਾਂ? ਮਤਲਬ ਅਸੀਂ ਆਪਣਾ ਪੁਰਾਣਾ ਪੰਜਾਬ ਮੰਗਦੇ ਹਾਂ ਕਿ ਉਹੀ ਜਿੱਥੇ ਸਾਰੇ ਸੇਫ ਹੋਣ। ਤੁਸੀਂ ਔਰ ਮੈਂ ਅੱਜ ਆਪਾਂ ਇੱਥੇ ਘੁੰਮ ਹੀ ਨਹੀਂ ਸਕਦੇ ਅਤੇ ਆਪਾਂ ਨੂੰ ਮਾਰੀ ਜਾਣਗੇ ਜਾਂ ਵੱਢ ਕੇ ਸਿੱਟ ਜਾਣਗੇ ਜਾਂ ਮਤਲਬ ਆਪਣੀਆਂ ਧੀਆਂ ਭੈਣਾਂ ਦੇ ਆਹ ਹਾਲ ਹੋ ਜਾਣਗੇ, ਤਾਂ ਤੁਸੀਂ ਸੋਚੋ ਕਿ ਆਪਾਂ ਕਿ ਮੰਗਣ ਲਈ ਆਪਣੇ ਕੋਲ ਰਹਿ ਕੀ ਗਿਆ।
ਮੇਰਾ ਨਾਮ ਅਰਨ ਕੁਮਾਰ ਬਿੱਟੂ ਹੈ ਜੀ।
ਕੀ ਹੋਇਆ ਵਾਕਿਆ, ਕਿਹਦੇ ਨਾਲ ਹੋਇਆ?
ਬਾਕਾ ਮੇਰੀ ਭਤੀਜੀ ਹੈ ਜੀ ਤੇ ਭਤੀਜ ਜਮਾਈ ਸੀ। ਇਹ ਰਾਤ ਨੂੰ ਖਾਣਾ ਖਾਣ ਡੇਹਲੋਂ ਰੋਡ ਬੀ ਮੈਕਸ ਤੇ ਗਏ ਸੀ। ਜਦੋਂ ਵਾਪਸੀ ਤੇ ਆਏ ਸੀਗੇ, ਵਾਪਸੀ ਤੇ ਆਉਂਦੇ ਇਹਨਾਂ ਦੇ ਮਗਰ ਗੱਡੀ ਲੱਗੀ ਹੈ, ਪਤਾ ਨਹੀਂ ਕਿਵੇਂ ਹੈ ਜੀ। ਇਹਨਾਂ ਦੇ ਨਾਲ ਸੱਟਾਂ ਵੱਟਾਂ ਮਾਰੀਆਂ ਤੇ ਨਾਲ ਇਹਨਾਂ ਦੇ ਜਿਹੜੇ ਕਾਰ ਖੋਹ ਕੇ ਲੈ ਗਏ, ਮੋਬਾਈਲ ਖੋਹ ਕੇ ਲੈ ਗਏ, ਚੈਨੀ ਸੀ ਬਿਟੀਆ ਦੀ, ਚੈਨੀ ਖੋਹ ਕੇ ਲੈ ਗਏ ਤੇ ਬਿਟੀਆ ਦੇ ਇੰਨੀਆਂ ਕੁ ਸੱਟਾਂ ਨੇ ਵੀ ਸੋਚ ਵੀ ਨਹੀਂ ਸਕਦੇ ਤੁਸੀਂ। ਆਹ ਗਲ ਵੱਢ ਗਏ, ਬਾਹਾਂ ਵੱਢ ਗਏ ਤੇ ਆਹ ਢਿੱਡ 'ਚ ਛੁਰੇ ਮਾਰ ਗਏ ਜੀ।
ਠੀਕ ਹੈ, ਤੇ ਕੋਈ ਡੈਥ ਹੋਈ ਹੈ?
ਹਾਂ, ਡੈਥ, ਬਿਟੀਆ ਦੀ ਡੈਥ ਹੋ ਗਈ ਜੀ।
ਠੀਕ ਹੈ, ਤੇ ਕਿੰਨੇ ਸੀਗੇ, ਕਿੱਥੇ?
ਚਾਰ ਪੰਜ ਬੰਦੇ ਦੱਸ ਰਹੇ ਆ ਜੀ ਇਹ।
ਪੰਜ ਛੇ ਬੰਦੇ ਹੈਗੇ ਨੇ।
ਠੀਕ ਹੈ।
ਮਤਲਬ
ਤੇ ਇਹ ਉਸ ਜਗ੍ਹਾ ਤੇ ਕੋਈ ਪੈਟਰੋਲਿੰਗ ਹੋ ਰਹੀ ਸੀ ਪੁਲਿਸ ਦੀ ਕੋਈ ਪੈਟਰੋਲਿੰਗ?
ਨਾ, ਕੋਈ ਪੈਟਰੋਲਿੰਗ ਨਹੀਂ ਸੀ। ਉੱਥੇ ਇੱਕ ਢਾਬੇ ਵਾਲਾ ਸੀ ਨੇੜੇ ਜੀ, 200-300 ਫੁੱਟ ਤੇ। ਜਦੋਂ ਇਹਨਾਂ ਦੀਆਂ ਚੀਕਾਂ ਸੁਣੀਆਂ, ਉਹ ਢਾਬੇ ਵਾਲੇ ਨੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਵਾਲੇ ਚੱਕ ਕੇ ਉੱਥੇ ਨੇੜੇ ਕੋਈ ਹਸਪੀਟਲ ਹੋਊਗਾ, ਉੱਥੇ ਲੈ ਗਏ। ਉੱਥੋਂ ਫਿਰ DMC ਦਾਖਲ ਕਰਾਇਆ।
ਕੋਈ ਵੀ ਉੱਥੇ ਹੈਲਪ ਨਹੀਂ ਮਿਲੀ ਡੇਢ।